ਦਲਜੀਤ ਸਿੰਘ ਜੀ, ਅੱਜ ਸੋਸ਼ਲ ਮੀਡੀਆ ਦਾ ਯੁੱਗ ਹੈ, ਪਰ ਇਸ ਸੋਸ਼ਲ ਮੀਡੀਆ ਦੇ ਉੱਤੇ ਜਿੱਥੇ ਲੋਕ ਇੰਨੇ ਐਕਟਿਵ ਹੋ ਚੁੱਕੇ ਨੇ, ਜਿੱਥੇ ਲੋਕ ਇੰਨੇ ਇਹਦੇ ਐਡਿਕਟਡ ਹੋ ਚੁੱਕੇ ਨੇ, ਐਡੇ ਜੁੜ ਚੁੱਕੇ ਨੇ, ਇਸ ਨੇ ਇੱਕ ਵੱਡੀ ਘਟਨਾ ਨੂੰ ਅੰਜਾਮ ਦੇ ਦਿੱਤਾ ਹੈ ਕਿ ਇੰਸਟਾਗਰਾਮ ਦੇ ਉੱਤੇ ਆਪਣੇ ਫੋਲੋਅਰਸ ਘਟਣ ਕਰਕੇ ਮੀਸ਼ਾ ਅਗਰਵਾਲ ਨਾਮ ਦੀ ਕੁੜੀ ਨੇ ਆਪਣੀ ਜਾਨ ਦੇ ਦਿੱਤੀ ਹੈ। ਕਿਵੇਂ ਦੇਖਦੇ ਹੋ ਕਿ ਲੋਕਾਂ ਦੇ ਵਿੱਚ ਜੋ ਸੋਸ਼ਲ ਮੀਡੀਆ ਦੀ ਇੰਨੀ ਐਡਿਕਸ਼ਨ ਵੱਧ ਰਹੀ ਹੈ, ਉਸ ਬਾਰੇ ਤੁਸੀਂ ਕੀ ਕਹੋਗੇ?
ਅੱਜ ਦੀ ਜਿਹੜੀ ਜ਼ਿੰਦਗੀ ਹੈ ਨਾ, ਜਿਹੜੇ ਸੋਸ਼ਲ ਮੀਡੀਆ ਯੂਜ਼ਰਸ, ਆਪਾਂ ਖਾਸ ਤੌਰ ਤੇ ਉਹਨਾਂ ਦੀ ਗੱਲ ਕਰਾਂਗੇ ਕਿ ਡਬਲ ਫੇਸ ਲੈ ਕੇ ਜੀ ਰਹੇ ਨੇ। ਇੱਕ ਜ਼ਿੰਦਗੀ ਉਹ ਸੋਸ਼ਲ ਮੀਡੀਆ ਵਾਲੀ ਜੀ ਰਹੇ ਆ ਤੇ ਇੱਕ ਅਸਲ ਜ਼ਿੰਦਗੀ ਹੁੰਦੀ ਆ। ਜਿਹੜੇ ਤਾਂ ਆਪਾਂ ਪਹਿਲਾਂ ਗੱਲ ਕਰੀਏ ਵੀ ਜਿਹੜੇ ਆਪਣੇ ਆਪ ਨੂੰ ਮਾਡਲਸ ਜਾਂ ਫਿਰ ਬਹੁਤ ਸੋਹਣੇ ਸੁਨੱਖੇ ਦਿਖਾਉਂਦੇ ਨੇ ਇੰਸਟਾਗ੍ਰਾਮ ਰੀਲਸ ਦੇ ਵਿੱਚ, ਵੀਡੀਓਜ਼ ਦੇ ਵਿੱਚ, ਜਦੋਂ ਤੁਸੀਂ ਉਹਨਾਂ ਨੂੰ ਕਿਤੇ ਆਮ ਤੌਰ ਤੇ ਮਿਲਦੇ ਹੋ, ਫਿਜ਼ੀਕਲੀ ਮਿਲਦੇ ਹੋ, ਤਾਂ ਤੁਹਾਨੂੰ ਉਹ ਬਹੁਤ ਸਾਰਾ ਡਿਫਰੈਂਸ ਲੱਗਦਾ ਵੀ ਉਹ ਗੱਲ ਹੀ ਹੈ ਨਹੀਂ ਜਿਹੜੀ ਸੋਸ਼ਲ ਮੀਡੀਆ ਨੇ ਜਾਂ ਫਿਰ ਜਦੋਂ ਵੀਡੀਓ ਬਣਾਈ ਹੈ ਤੇ ਜਿਸ ਤਰ੍ਹਾਂ ਦਾ ਰੰਗ ਰੂਪ ਉਸ ਵੀਡੀਓ ਦੇ ਵਿੱਚ ਸੀ ਤੇ ਉਹ ਅਸਲ ਦੇ ਵਿੱਚ ਨਜ਼ਰ ਨਹੀਂ ਆ ਰਿਹਾ। ਮਤਲਬ ਕਿ ਫੇਕ ਜ਼ਿੰਦਗੀ ਹੈ। ਜਿਹੜੇ ਸਟੰਟ ਕਰਦੇ ਨੇ ਉਹਨਾਂ ਦਾ ਵੀ ਇਸ ਤਰੀਕੇ ਨਾਲ ਹੀ ਹੈ ਵੀ ਜਿਹੜੇ ਸੋਸ਼ਲ ਮੀਡੀਆ ਸਟੰਟ ਹੈਗੇ ਆ ਉਹ ਅਲੱਗ ਚੀਜ਼ ਹੁੰਦੀ ਹੈ, ਅਸਲ ਦੇ ਵਿੱਚ ਉਹ ਅਲੱਗ ਹੁੰਦੇ ਨੇ। ਤੇ ਇੱਕ ਹੋਰ ਇੱਕ ਕੈਟਾਗਰੀ ਆਉਂਦੀ ਹੈ, ਜਿਹੜੇ ਸਮਾਜ ਸੇਵੀ ਵੀ ਹੈਗੇ ਨੇ, ਜਿਹੜੇ ਸਮਾਜ ਨੂੰ ਸੁਧਾਰਨ ਦੀਆਂ ਗੱਲਾਂ ਕਰਦੇ ਨੇ, ਸੋਸ਼ਲ ਮੀਡੀਆ ਦੇ ਉੱਤੇ ਰੀਲਾਂ ਬਣਾਉਂਦੇ ਨੇ, ਵੀਡੀਓ ਬਣਾਉਂਦੇ ਨੇ, ਪਰ ਜਦੋਂ ਉਹਨਾਂ ਦੀ ਅਸਲ ਜ਼ਿੰਦਗੀ ਤੁਸੀਂ ਜਾ ਕੇ ਦੇਖੋ ਤਾਂ ਉਹ ਕੁਝ ਹੋਰ ਲੱਗਦੀ ਹੈ। ਇੱਕ ਚੌਥੀ ਕੈਟਾਗਰੀ ਵੀ ਹੈਗੀ ਆ, ਉਹਦੇ ਬਾਰੇ ਵੀ ਮੈਂ ਤੁਹਾਨੂੰ ਦੱਸਦਾ। ਉਹ ਕੈਟਾਗਰੀ ਹੈਗੀ ਹੈ ਜੀ ਸੋਸ਼ਲ ਮੀਡੀਆ ਦੇ ਉੱਤੇ ਲੋਕਾਂ ਨੂੰ ਮੱਤਾਂ ਦੇਣ ਵਾਲੀ ਕੈਟਾਗਰੀ, ਯਾਨੀ ਕਿ ਬਹੁਤ ਜਿਹੜੀਆਂ ਸਮਾਜਿਕ ਗੱਲਾਂ ਕਰਨੀਆਂ, ਧਾਰਮਿਕ ਗੱਲਾਂ ਕਰਨੀਆਂ, ਜਾਂ ਫਿਰ ਇਹ ਕਹਿਣਾ ਭਈ ਅਸੀਂ ਸਮਾਜ ਨੂੰ ਸੁਧਾਰਨ ਆਏ ਆ, ਮਤਲਬ ਕਿ ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਲੈ ਕੇ ਆਉਣੀਆਂ ਕਿ ਲੋਕ ਉਹਨਾਂ ਨੂੰ ਪਸੰਦ ਕਰਨ ਕਿ ਕਿਆ ਬਾਤ ਆ ਵੀ ਇਹ ਗੱਲ ਬਹੁਤ ਸੋਹਣੀ ਕਰਦਾ। ਪਰ ਜਦੋਂ ਉਹਨਾਂ ਦਾ ਵੀ ਅਸਲ ਕਿਰਦਾਰ, ਉਹਨਾਂ ਦੀ ਅਸਲੀ ਜ਼ਿੰਦਗੀ ਦੇ ਵਿੱਚ ਤੁਸੀਂ ਜਾ ਕੇ ਦੇਖੋਗੇ ਤਾਂ ਉਹ ਬਿਲਕੁਲ ਹੀ ਡਿਫਰੈਂਸ ਹੋਣਗੇ। ਮੇਰੇ ਕਹਿਣ ਤੋਂ ਭਾਵ ਹੈ ਵੀ ਦੋ ਜ਼ਿੰਦਗੀਆਂ ਅੱਜ ਜਿਹੜੇ ਸੋਸ਼ਲ ਮੀਡੀਆ ਯੂਜ਼ਰ ਜਿਹੜੇ ਜੀ ਰਹੇ ਨੇ, ਤੇ ਇਹ ਸਾਨੂੰ ਇੰਨੀ ਐਡਿਕਸ਼ਨ ਇਹਦੀ ਪੈ ਚੁੱਕੀ ਹੈ ਫਾਲੋਅਰਸ ਦੀ, ਲਾਈਕਸ ਦੀ, ਜਾਂ ਫਿਰ ਕਹੀਏ ਵੀ ਲੋਕਾਂ ਦੇ ਕਮੈਂਟਸ ਦੀ ਇੰਨੀ ਐਡਿਕਸ਼ਨ ਹੋ ਚੁੱਕੀ ਹੈ ਕਿ ਸਾਨੂੰ ਲੱਗਦਾ ਵੀ ਸ਼ਾਇਦ ਇਹਦੇ ਵਿੱਚ ਹੀ ਸਾਰਾ ਕੁਝ ਹੈਗਾ। ਜੇ ਫਾਲੋਅਰਸ ਵੱਧਦੇ ਆ ਤੇ ਉਹਦੇ ਨਾਲ ਹੀ ਬੰਦੇ ਨੂੰ ਖੁਸ਼ੀ ਮਿਲਦੀ ਹੈ, ਫਾਲੋਅਰਸ ਘਟ ਜਾਂਦੇ ਆ ਤੇ ਉਹਦੇ ਨਾਲ ਬੰਦਾ ਡਿਪਰੈਸ਼ਨ ਦੇ ਵਿੱਚ ਵੀ ਚਲਿਆ ਜਾਂਦਾ। ਦੇਖੋ, ਡਿਪਰੈਸ਼ਨ ਪੁਰਾਣੇ ਸਮਿਆਂ ਦੇ ਵਿੱਚ ਸੁਣੀਦਾ ਨਹੀਂ ਸੀ ਹੁੰਦਾ ਵੀ ਇਹ ਵੀ ਕੋਈ ਸ਼ੈ ਹੈਗੀ ਆ। ਸੋ ਅੱਜ ਡਿਪਰੈਸ਼ਨ ਵੀ ਹੋ ਰਿਹਾ ਹੈ। ਡਿਪਰੈਸ਼ਨ ਕੋਈ ਘਰੇਲੂ ਕਲੇਸ਼ ਹੋਵੇ ਤਾਂ ਮੰਨਿਆ, ਕੋਈ ਤੁਹਾਡੇ ਆਲੇ ਦੁਆਲੇ ਵਰਤ ਰਿਹਾ ਕੁਛ ਇਸ ਤਰ੍ਹਾਂ ਦਾ, ਉਹਨੂੰ ਲੈ ਕੇ ਜੌਬ ਛੁੱਟ ਗਈ ਹੈ, ਤੁਹਾਨੂੰ ਕੰਮ ਦੇ ਉੱਤੇ ਪਰੇਸ਼ਾਨ ਕਰ ਰਹੇ ਨੇ ਲੋਕ, ਘਰ ਦੇ ਵਿੱਚ ਕਲੇਸ਼ ਹੈਗਾ, ਹਸਬੈਂਡ ਵਾਈਫ ਦੇ ਵਿੱਚ ਹੈ, ਬੁਆਏਫ੍ਰੈਂਡ ਗਰਲਫ੍ਰੈਂਡ ਦੇ ਵਿੱਚ ਕਲੇਸ਼ ਹੈਗਾ, ਸੋ ਉਹਨਾਂ ਦਾ ਤੇ ਮੰਨਿਆ ਵੀ ਚਲੋ ਠੀਕ ਹੈ ਵੀ ਇਹਨਾਂ ਦਾ ਕੋਈ ਕਾਰਨ ਹੈ। ਪਰ ਇੱਕ ਡਿਪਰੈਸ਼ਨ ਜਿਹੜਾ ਸੋਸ਼ਲ ਮੀਡੀਆ ਨੇ ਤੁਹਾਨੂੰ ਦੇ ਦਿੱਤਾ, ਮਤਲਬ ਕਿ ਉਹਦੇ ਨਾਲ ਹੀ ਡੋਪਾਮੀਨ ਅਪ ਜਾਂਦਾ ਹੈ ਤੇ ਉਹਦੇ ਨਾਲ ਹੀ ਡੋਪਾਮੀਨ ਜਿਹੜਾ ਹੈਗਾ ਡਾਊਨ ਚਲਿਆ ਜਾਂਦਾ। ਸੋ ਦੇਖੋ, ਜਿਹੜੀ ਤੁਸੀਂ ਘਟਨਾ ਦੀ ਗੱਲ ਕੀਤੀ ਹੈ ਕਿ ਅਮੀਸ਼ਾ ਪਟੇਲ ਨਾਂ ਦੀ ਲੜਕੀ ਜਿਹੜੀ ਹੈਗੀ ਆ, ਅਗਰਵਾਲ ਮਾਫ ਕਰਨਾ, ਸੋ ਉਹਨੇ ਆਤਮ ਹੱਤਿਆ ਕਰ ਲਈ ਕਿਉਂਕਿ ਉਹਦੇ ਫਾਲੋਅਰਸ ਜਿਹੜੇ ਨੇ ਉਹਦੇ ਉੱਤੇ ਘਟ ਗਏ। ਇਹ ਇੱਕ ਨਹੀਂ ਹੈ ਕੇਸ, ਬਹੁਤ ਸਾਰੇ ਕੇਸ ਨੇ। ਬਹੁਤ ਲੋਕ ਜਿਹੜੇ ਨੇ ਉਹ ਅੱਜ ਸੋਸ਼ਲ ਮੀਡੀਆ ਨੂੰ ਹੀ ਆਪਣਾ ਸਭ ਕੁਝ ਬਣਾ ਕੇ ਬੈਠੇ ਹੋਏ ਆ।
ਫਿਰ ਇਹ ਇਹਨਾਂ ਦੀ ਇੱਕ ਹੋਰ ਆਪਾਂ ਕਹੀਏ ਵੀ ਮਾੜੀ ਜਿਹੜੀ ਆਪਾਂ ਕਹੀਏ ਪ੍ਰਵਿਰਤੀ ਬਣ ਚੁੱਕੀ ਹੈ ਕਿ ਜਿਨ੍ਹਾਂ ਨੂੰ ਮਤਲਬ ਮੈਂ ਐਡਿਕਸ਼ਨ ਦੀ ਗੱਲ ਕਰਦਾ, ਮੈਂ ਸਿਰਫ ਉਹਨਾਂ ਦੀ ਗੱਲ ਕਰ ਰਿਹਾ, ਆਮ ਸੋਸ਼ਲ ਮੀਡੀਆ ਯੂਜ਼ਰ ਦੀ ਗੱਲ ਨਹੀਂ ਮੈਂ ਕਰ ਰਿਹਾ। ਮਤਲਬ ਕਿ ਜਿਹੜੇ ਐਡਿਕਟ ਹੋ ਚੁੱਕੇ ਨੇ, ਉਹ ਜੇ ਕਿਤੇ ਕਿਸੇ ਇਵੈਂਟ ਤੇ ਜਾਣਗੇ ਨਾ, ਮੰਨ ਲਓ ਕਿਤੇ ਬਾਹਰ ਕੋਈ ਇਵੈਂਟ ਹੋਇਆ, ਕੋਈ ਕਲਾਕਾਰ ਨੂੰ ਤੁਸੀਂ ਦੇਖਣ ਗਏ ਹੋ, ਉੱਥੇ ਵੀ ਜਾ ਕੇ ਉਹ ਟਿਕ ਕੇ ਆਰਾਮ ਨਾਲ ਸਕੂਨ ਨਾਲ ਬਹਿ ਕੇ ਉਹ ਦੇਖਦੇ ਨਹੀਂ। ਮੈਂ ਤੁਹਾਨੂੰ ਉਦਾਹਰਨ ਦਿੰਦਾ ਕਿ ਪਿਛਲੇ ਦਿਨੀ ਇੱਥੇ ਸਾਡੇ ਬਰਮਿੰਘਮ ਦੇ ਵਿੱਚ ਨਾ ਸਤਿੰਦਰ ਸਰਤਾਜ ਹੋਰੀ ਆਏ ਹੋਏ ਸੀ। ਸੋ ਬੜਾ ਵੱਡਾ ਉਹਨਾਂ ਨੇ ਇਵੈਂਟ ਜਿਹੜਾ ਕੀਤਾ, ਹਜ਼ਾਰਾਂ ਲੋਕ, ਸੈਂਕੜੇ ਲੋਕ ਮਾਫ ਕਰਨਾ, ਪਹੁੰਚੇ ਹੋਏ ਸੀਗੇ ਉੱਥੇ। ਸੋ ਉੱਥੇ ਆਮ ਮੈਂ ਦੇਖਿਆ ਵੀ ਸਤਿੰਦਰ ਸਰਤਾਜ ਹਰਾਂ ਦੀ ਜਿਹੜੀ ਗਾਇਕੀ ਹੈ ਉਹ ਆਰਾਮ ਨਾਲ ਬਹਿ ਕੇ ਸਕੂਨ ਦੇ ਨਾਲ ਸੁਣਨ ਵਾਲੀ ਹੈ। ਈਵਨ ਕਿ ਤੁਸੀਂ ਅੱਖਾਂ ਵੀ ਬੰਦ ਕਰ ਲਓ ਤੇ ਫਿਰ ਵੀ ਤੁਹਾਨੂੰ ਉਹ ਗਾਇਕੀ ਬਹੁਤ ਵਧੀਆ ਲੱਗੇਗੀ। ਮਤਲਬ ਇੰਨਾ ਸਕੂਨ ਉਹ ਉਹਨਾਂ ਦੇ ਗੀਤਾਂ ਦੇ ਵਿੱਚ ਕਈ ਵਾਰੀ ਆ ਜਾਂਦਾ। ਪਰ ਉੱਥੇ ਵੀ ਦੌੜ ਲੱਗੀ ਹੋਈ ਸੀ ਕਿ ਅਸੀਂ ਵੱਧ ਤੋਂ ਵੱਧ ਰੀਲਾਂ ਬਣਾ ਲਈਏ, ਵੱਧ ਤੋਂ ਵੱਧ ਫੋਟੋਆਂ ਖਿੱਚ ਲਈਏ, ਆਪਣੀਆਂ ਸਟੋਰੀਜ਼ ਦੇ ਵਿੱਚ ਪਾ ਲਈਏ ਕਿ ਅਸੀਂ ਇਸ ਇਵੈਂਟ ਦੇ ਉੱਤੇ ਪਹੁੰਚੇ ਹੋਏ ਸੀ। ਉੱਤੋਂ ਹੋਰ ਚੀਜ਼ ਕਿ ਅਸੀਂ ਆਹ ਜਿਹੜੇ ਗਰੁੱਪ ਦੇ ਵਿੱਚ ਬੈਠੇ ਹੋਏ ਸੀ, ਯਾਨੀ ਕਿ ਮਤਲਬ ਮਹਿੰਗੀ ਟਿਕਟ ਅਸੀਂ ਲਈ ਹੋਈ ਸੀ, ਇਸ ਕਰਕੇ ਅਸੀਂ ਸਟੇਜ ਦੇ ਬਿਲਕੁਲ ਨੇੜੇ ਬੈਠੇ ਹੋਏ ਸੀ। ਸੋ ਇਹ ਦੌੜ ਜਿਹੜੀ ਹੈ ਨਾ, ਇਹ ਤੁਹਾਡੇ ਮਨ ਦਾ ਸਕੂਨ ਵੀ ਜਿਹੜਾ ਹੈਗਾ ਉਹ ਵੀ ਨਹੀਂ ਪ੍ਰੋਪਰ ਤੁਸੀਂ ਲੈ ਪਾ ਰਹੇ ਇਹਦੇ ਨਾਲ। ਮਤਲਬ ਕਿ ਤੁਸੀਂ ਕਿਤੇ ਵੀ ਜਾਣਾ, ਮੰਨ ਲਓ ਤੁਸੀਂ ਕੁਦਰਤ ਦੇ ਵਿੱਚ ਗਏ ਹੋ, 6 ਦਿਨ ਕੰਮ ਕੀਤਾ ਭੱਜ ਦੌੜ ਦੀ ਜ਼ਿੰਦਗੀ ਦੇ ਵਿੱਚ, ਹੋਰ ਜਿਹੜੇ ਆਪਾਂ ਕਹੀਏ ਭਈ ਕਲੇਸ਼ਾਂ ਤੋਂ ਦੂਰ ਗਏ, ਕਿਸੇ ਕੁਦਰਤ ਦੇ ਵਿੱਚ ਗਏ, ਮੰਨ ਲਓ ਮੈਂ ਐਗਜ਼ਾਮਪਲ ਦੇ ਤੌਰ ਤੇ ਤੁਹਾਨੂੰ ਦੱਸ ਰਿਹਾ ਭਈ ਅੱਜ ਜੀ ਆਪਾਂ ਉਹ ਨਹੀਂ ਕਰਨਾ ਜੋ ਅਸੀਂ ਰੂਟੀਨ 'ਚ ਕਰਦੇ ਹਾਂ, ਤੇ ਅੱਜ ਅਸੀਂ ਆਪਣੇ ਮਨ ਨੂੰ ਸਕੂਨ ਦੇਣਾ ਹੈ, ਦਿਲ ਨੂੰ ਸਕੂਨ ਦੇਣਾ ਤੇ ਐਸੀ ਜਗ੍ਹਾ ਦੇ ਉੱਤੇ ਚਲੀਏ। ਸੋ ਆਪਾਂ ਉੱਥੇ ਜਾ ਕੇ ਵੀ ਉਹ ਸਕੂਨ ਲੈਣ ਦੀ ਬਜਾਏ ਰੀਲਾਂ ਦੇ ਵਿੱਚ ਵਿਅਸਤ ਹੋ ਜਾਂਦੇ ਹਾਂ, ਫੋਟੋਆਂ ਦੇ ਵਿੱਚ ਵਿਅਸਤ ਹੋ ਜਾਂਦੇ ਹਾਂ। ਅਸੀਂ ਲੋਕਾਂ ਨੂੰ ਦਿਖਾਉਣ ਦੇ ਲਈ ਉੱਥੇ ਜਾ ਕੇ ਤਸਵੀਰਾਂ ਖਿੱਚਣੀਆਂ ਸ਼ੁਰੂ ਕਰਦੇ ਹਾਂ, ਫੋਟੋਆਂ, ਵੀਡੀਓ ਬਣਾਉਣੀਆਂ ਸ਼ੁਰੂ ਕਰਦੇ ਹਾਂ। ਉਹਦਾ ਇੱਕੋ ਇੱਕ ਮਕਸਦ ਹੁੰਦਾ ਕਿ ਦੁਨੀਆ ਨੂੰ ਦੱਸਣਾ ਕਿ ਅਸੀਂ ਕਿੱਥੇ ਆਏ ਹੋਏ ਹਾਂ। ਮਤਲਬ ਆਪ ਜੋ ਲੈਣ ਤੁਸੀਂ ਗਏ ਉਹ ਨਹੀਂ ਲਿਆ, ਲੋਕਾਂ ਨੂੰ ਦੱਸਣ ਕਰਕੇ ਤੁਸੀਂ ਆਪਣਾ ਉਹ ਸਮਾਂ ਜਿਹੜਾ ਤੁਹਾਨੂੰ ਮਿਲਿਆ ਸੀ 5, 7, 10 ਘੰਟਿਆਂ ਦਾ, ਸੋ ਉਹ ਵੀ ਤੁਸੀਂ ਲੋਕਾਂ ਦੇ ਲਈ ਲਾ ਦਿੱਤਾ। ਸੋ ਲੋਕਾਂ ਨੇ ਦੇਖਿਆ, ਠੀਕ ਹੈ ਤੁਹਾਨੂੰ ਲਾਈਕ ਵਗੈਰਾ ਆ ਗਏ, ਪਰ ਜਿਹੜੀ ਤੁਸੀਂ ਸੰਤੁਸ਼ਟੀ ਲੈਣੀ ਸੀ ਮਨ ਦੀ, ਉਹ ਕਿਤੇ ਨਾ ਕਿਤੇ ਫਿਰ ਵਿੱਚੇ ਰਹਿ ਗਈ। ਸੋ ਇਹ ਵੱਡਾ ਕਾਰਨ ਹੈ ਅੱਜ ਅਸੀਂ ਡਿਪਰੈਸਡ ਹੁੰਦੇ ਜਾ ਰਹੇ ਹਾਂ। ਮੈਂ ਬਹੁਤ ਵਾਰੀ ਇਹ ਦੇਖਦਾ ਹੁੰਦਾ, ਬਹੁਤ ਵਾਰੀ ਗੱਲਾਂ ਕਰਦਾ ਹੁੰਦਾ ਕਿ ਸੋਸ਼ਲ ਮੀਡੀਆ ਨੇ ਇੰਨੀ ਜ਼ਿੰਦਗੀ ਜਿਹੜੀ ਹੈਗੀ ਉਹ ਗਰਕ ਕਰ ਦਿੱਤੀ ਹੈ ਕਿ ਅਸੀਂ ਲੇਜ਼ੀ ਹੋ ਗਏ ਹਾਂ। ਅਸੀਂ ਆਪਣੇ ਬੈੱਡਰੂਮਾਂ ਦੇ ਵਿੱਚ ਗੁਲਾਮ ਹੋ ਕੇ ਬਹਿ ਗਏ, ਬੈੱਡਾਂ ਦੇ ਗੁਲਾਮ ਆਪਾਂ ਇਹ ਕਹੀਏ, ਆਪਾਂ ਆਪਣੇ ਮੰਜਿਆਂ ਦੇ ਗੁਲਾਮ ਹੋ ਕੇ ਬਹਿ ਗਏ ਹਾਂ। ਮਤਲਬ ਬਾਹਰ ਨਿਕਲ ਕੇ ਫਿਜ਼ੀਕਲੀ ਕੋਈ ਕੰਮ ਕਰਨਾ, ਕੁਛ ਇਸ ਤਰ੍ਹਾਂ ਦਾ ਕਰਨਾ ਕਿ ਕੋਈ ਆਪਾਂ ਮੰਜ਼ਿਲ ਪਾ ਲਈਏ, ਕਿਤੇ ਕਾਮਯਾਬੀ ਵਾਲੇ ਪਾਸੇ ਤੁਰ ਪਈਏ, ਕੋਈ ਜੌਬ, ਕੋਈ ਬਿਜ਼ਨਸ ਬਣਾ ਲਈਏ, ਮਤਲਬ ਕਿ ਲੋਕ ਕਹਿਣ ਵੀ ਵਾਕਈ ਕੁਛ ਕੀਤਾ, ਉਹਦੀ ਬਜਾਏ ਅਸੀਂ ਆਪਣਾ ਫੋਨ ਸਾਰਾ ਦਿਨ ਸਕਰੋਲ ਕਰਦੇ ਰਹਿੰਦੇ ਹਾਂ। ਸੋ ਇਹ ਸਭ ਤੋਂ ਮਾੜੀ ਜਿਹੜੀ ਬਿਮਾਰੀ ਹੈ ਉਹ ਚਿੰਬੜੀ ਹੋਈ ਹੈ।
ਫਿਰ ਲੋਕਾਂ ਨੂੰ ਬਾਥਰੂਮ ਦੇ ਵਿੱਚ ਜਿਹੜਾ ਹੈਗਾ ਉਹ ਫੋਨ ਲੈ ਕੇ ਜਾਣ ਦੀ ਬਹੁਤ ਆਦਤ ਪੈ ਗਈ। ਮਤਲਬ ਇਹ ਇੱਕ ਐਸੀ ਕਿਰਿਆ ਹੁੰਦੀ ਹੈ, ਮਤਲਬ ਕਿ ਦੇਖੋ ਕੁਦਰਤੀ ਕਿਰਿਆ ਹੁੰਦੀ ਹੈ ਮਨੁੱਖ ਦੀ, ਸਵੇਰੇ ਸ਼ਾਮ ਜਾਂ ਜਦੋਂ ਜਦੋਂ ਵੀ ਤੁਸੀਂ ਜਾਂਦੇ ਹੋ, ਸ਼ੌਚਾਲਿਆ ਜਾਂਦੇ ਹੋ, ਜਦੋਂ ਤੁਸੀਂ ਟਾਇਲਟ ਵਗੈਰਾ ਜਾਂਦੇ ਹੋ, ਸੋ ਉੱਥੇ ਵੀ ਅਸੀਂ ਆਪਣਾ ਮੋਬਾਈਲ ਨਹੀਂ ਛੱਡਦੇ ਤੇ ਉੱਥੇ ਵੀ ਉਹਨੂੰ ਸਕਰੋਲ ਕਰੀ ਜਾਂਦੇ ਹਾਂ, ਘੰਟਾ ਘੰਟਾ ਆਪਾਂ ਉੱਥੇ ਹੀ ਲਾ ਦਿੰਦੇ ਹਾਂ। ਸੋ ਉਹਦੇ ਨਾਲ ਵੀ ਕਿੰਨੇ ਮਾੜੇ ਅਸਰ ਜਿਹੜੇ ਆ ਉਹ ਸਾਡੇ ਉੱਤੇ ਪੈ ਰਹੇ ਆ, ਸਾਡੇ ਸਰੀਰਕ ਤੌਰ ਦੇ ਉੱਤੇ, ਮਾਨਸਿਕ ਤੌਰ ਦੇ ਉੱਤੇ ਆਪਾਂ ਕਿੰਨੇ ਉਹਦੇ ਨਾਲ ਕਮਜ਼ੋਰ ਹੁੰਦੇ ਜਾ ਰਹੇ ਹਾਂ। ਸੋ ਇਹਦੇ ਉੱਤੇ ਲੈਕਚਰ ਨਹੀਂ ਮੈਂ ਦੇ ਰਿਹਾ, ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ ਨੋਟ ਕੀਤੀਆਂ ਤੇ ਸੋਚਿਆ ਵੀ ਤੁਹਾਡੇ ਨਾਲ ਸ਼ੇਅਰ ਕਰ ਦਈਏ ਕਿ ਕਿੱਥੋਂ ਤੱਕ ਆਪਾਂ ਜਾ ਚੁੱਕੇ ਹਾਂ। ਸੋ ਕਰਨਾ ਕੀ ਚਾਹੀਦਾ? ਮੈਂ ਤੇ ਇਹ ਕਹਾਂਗਾ ਵੀ ਲਿਮਿਟ ਵਧਾਉਣੀ ਚਾਹੀਦੀ ਹੈ। ਤੁਹਾਡੇ ਜਿੰਨੇ ਫੋਨਸ ਨੇ ਨਾ, ਅੱਜ ਕੱਲ੍ਹ ਫੋਨ ਆ, ਉਹਦੇ ਵਿੱਚ ਸਕਰੀਨ ਟਾਈਮ ਆ ਜਾਂਦਾ। ਸੋ ਸਕਰੀਨ ਟਾਈਮ ਨੂੰ ਦੇਖਿਆ ਕਰੋ ਵੀ ਅੱਜ ਆਪਾਂ ਕਿੰਨਾ ਚਿਰ, ਰਾਤ ਨੂੰ ਦੇਖ ਲਿਆ ਕਰੋ ਵੀ ਕਿੰਨੀ ਕੁ ਦੇਰ, ਕਿੰਨੇ ਘੰਟੇ ਅਸੀਂ ਅੱਜ ਜਿਹੜਾ ਸਕਰੀਨ ਟਾਈਮ ਸਾਡਾ ਰਿਹਾ। ਤੁਸੀਂ ਦੇਖੋਗੇ ਵੀ 10-10, 12-12 ਘੰਟੇ ਸਕਰੀਨ ਟਾਈਮ ਹੈ ਤੁਹਾਡਾ, ਤੇ ਤੁਸੀਂ ਕੰਮ ਕਦੋਂ ਕੀਤੇ, ਆਪਣੇ ਪਰਿਵਾਰ ਨੂੰ ਟਾਈਮ ਕਦੋਂ ਦਿੱਤਾ, ਆਪਣਾ ਫਾਈਨੈਂਸ਼ੀਅਲੀ ਆਪਣੇ ਆਪ ਨੂੰ ਸਟੇਬਲ ਕਰਨ ਦੇ ਲਈ ਕੀ ਕੁਝ ਕੀਤਾ? ਫਿਰ ਤੁਸੀਂ ਕੁਝ ਵੀ ਨਹੀਂ ਕੀਤਾ, ਕਿਉਂਕਿ 12 ਘੰਟੇ, 10 ਘੰਟੇ ਤੁਸੀਂ ਸਕਰੀਨ ਨੂੰ ਦੇ ਦਿੱਤੇ ਆ। ਸੋ ਉਹ ਜਿਹੜਾ ਇੱਕ ਆਪਾਂ ਕਹੀਏ ਵੀ ਇਸ ਫੋਨਾਂ ਦੇ ਵਿੱਚ ਫੰਕਸ਼ਨ ਹੈਗਾ, ਉਹਦਾ ਫਾਇਦਾ ਇਹ ਲਿਆ ਕਰੋ ਵੀ ਆਪਣਾ ਸਕਰੀਨ ਟਾਈਮ ਘਟਾਉਣ ਦੀ ਕੋਸ਼ਿਸ਼ ਕਰੋ। ਇੱਕ ਟਾਈਮ ਰੱਖੋ, ਉਸ ਤੋਂ ਬਾਅਦ ਆਪਣੇ ਤੋਂ ਦੂਰ ਕਰ ਦਿਓ ਮੋਬਾਈਲ ਨੂੰ। ਰਾਤ ਨੂੰ ਸੌਣ ਲੱਗਿਆ ਵੀ ਆਪਣੇ ਤੋਂ ਦੂਰ ਰੱਖੋ ਮੋਬਾਈਲ। ਸੋ ਦਿਨੇ ਵੀ ਕੋਈ ਟਾਈਮ ਹੋਵੇ ਤੁਹਾਡਾ ਕਿ ਉਸ ਟਾਈਮ ਤੁਸੀਂ ਸਿਰਫ ਸੋਸ਼ਲ ਮੀਡੀਆ ਜਾਂ ਆਪਣਾ ਫੋਨ ਵਰਤਣਾ ਹੈ, ਅਦਰਵਾਈਜ਼ ਉਹਨੂੰ ਸਾਈਡ ਤੇ ਕਰ ਦਿਓ। ਉਹ ਜ਼ਿੰਦਗੀ ਨਹੀਂ ਹੈ, ਜ਼ਿੰਦਗੀ ਅਸਲ ਦੇ ਵਿੱਚ ਹੈ। ਮੈਂ ਤੇ ਬੜੀ ਵਾਰੀ ਇਹ ਨੋਟ ਕੀਤਾ ਹੈ ਕਿ ਜਦੋਂ ਕਿਤੇ ਮੋਬਾਈਲ ਸਾਈਡ ਤੇ ਰੱਖ ਕੇ, ਦੂਰ ਰੱਖ ਕੇ ਫਿਰ ਬਹਿ ਕੇ ਸੋਚੇ ਨਾ, ਆਮ ਤੌਰ ਤੇ ਤੁਸੀਂ ਵੀ ਕਰਕੇ ਦੇਖੋ ਕਿ ਫਿਰ ਸਾਨੂੰ ਪਤਾ ਲੱਗਦਾ ਵੀ ਯਾਰ ਸਾਡੇ ਘਰ ਦੇ ਜਿਸ ਕਮਰੇ 'ਚ ਤੁਸੀਂ ਬੈਠੇ ਹੋਏ ਹੋ, ਸੋ ਉਸ ਕਮਰੇ ਦੀਆਂ ਦੀਵਾਰਾਂ ਕੰਧਾਂ ਦੇ ਉੱਤੇ ਵੀ ਜਿਹੜੀਆਂ ਪਰਿਵਾਰਕ ਪੁਰਾਣੀਆਂ ਜਿਹੜੀਆਂ ਤਸਵੀਰਾਂ ਤੁਹਾਡੇ ਟੰਗੀਆਂ ਹੋਈਆਂ, ਸੋ ਫਿਰ ਤੁਸੀਂ ਉਹਨਾਂ ਨੂੰ ਦੇਖੋਗੇ। ਮਤਲਬ ਜੇ ਫੋਨ ਨਹੀਂ ਹੈਗਾ ਤੁਹਾਡੇ ਕੋਲ, ਮੇਰੇ ਕਹਿਣ ਤੋਂ ਭਾਵ, ਫਿਰ ਤੁਸੀਂ ਉਹ ਤਸਵੀਰਾਂ ਵੱਲ ਦੇਖੋਗੇ। ਤਸਵੀਰਾਂ 'ਚ ਦੇਖ ਕੇ ਤੁਸੀਂ ਉਸ ਪਲ ਦੇ ਵਿੱਚ ਚਲੇ ਜਾਓਗੇ ਜਦੋਂ ਤਸਵੀਰ ਖਿੱਚੀ ਗਈ ਹੋਏਗੀ। ਫਿਰ ਤੁਸੀਂ ਜੇ ਕੋਈ ਹੋਰ ਕੁਦਰਤੀ ਨਜ਼ਾਰਾ ਤੁਹਾਡੇ ਦੀਵਾਰਾਂ ਦੇ ਉੱਤੇ ਟੰਗਿਆ ਹੋਇਆ ਕਿਸੇ ਸੀਨਰੀ ਦੇ ਰੂਪ ਦੇ ਵਿੱਚ, ਉਹਨੂੰ ਦੇਖੋਗੇ ਤਾਂ ਤੁਹਾਨੂੰ ਉਹ ਵੀ ਪਤਾ ਲੱਗੇਗਾ। ਫਿਰ ਤੁਸੀਂ ਕੁਝ ਪਲਾਨ ਕਰੋਗੇ, ਮਤਲਬ ਜੇ ਦਿਮਾਗ ਤੁਹਾਡਾ ਵਿਹਲਾ ਹੈ ਤਾਂ ਤੁਸੀਂ ਪਲਾਨ ਕਰੋਗੇ ਵੀ ਯਾਰ ਕੀ ਕੀਤਾ ਜਾਵੇ ਜਿਹਦੇ ਨਾਲ ਜ਼ਿੰਦਗੀ 'ਚ ਅੱਗੇ ਵਧਿਆ ਜਾਵੇ। ਸੋ ਫਿਰ ਤੁਸੀਂ ਉਹ ਵੀ ਸੋਚੋਗੇ, ਫਿਰ ਪਰਿਵਾਰ ਨੂੰ ਕਿਵੇਂ ਖੁਸ਼ ਰੱਖਣਾ ਹੈ, ਪਰਿਵਾਰ ਦੇ ਨਾਲ ਕਿਵੇਂ ਮਿਲ ਜੁਲ ਕੇ ਰਹਿਣਾ ਹੈ, ਮਾਂ-ਪਿਓ ਨੂੰ ਕਿਵੇਂ ਖੁਸ਼ੀ ਦੇਣੀ, ਬੱਚਿਆਂ ਨੂੰ ਕਿਵੇਂ ਖੁਸ਼ੀ ਦੇਣੀ ਹੈ। ਸੋ ਇਹ ਚੀਜ਼ਾਂ ਤੁਸੀਂ ਫਿਰ ਸੋਚਣਾ ਸ਼ੁਰੂ ਕਰੋਗੇ। ਇਸ ਕਰਕੇ ਮੋਬਾਈਲ ਟਾਈਮ, ਸਕਰੀਨ ਟਾਈਮ ਜਿਹੜਾ ਹੈਗਾ ਉਹ ਘਟਾਓ, ਨਹੀਂ ਤੇ ਇਹੋ ਜਿਹੀਆਂ ਹਰਕਤਾਂ ਅਸੀਂ, ਇਹ ਤਾਂ ਹੁਣ 2025 ਚੱਲ ਰਿਹਾ, ਤੇ ਜੇ ਇਸ ਤਰੀਕੇ ਦੇ ਨਾਲ ਹੀ ਸਾਡੀ ਪਨੀਰੀ ਅੱਗੇ ਅੱਗੇ ਵੱਧਦੀ ਗਈ, ਅਸੀਂ ਵੀ ਯਾਨੀ ਕਿ ਅਗਲੀ ਜਨਰੇਸ਼ਨ ਵੀ ਸਾਡੀ ਇਦਾਂ ਹੀ ਵੱਧਦੀ ਗਈ, 5-7 ਸਾਲ, 10 ਸਾਲ ਹੋਰ ਦੇਖਿਓ, ਆਤਮ ਹੱਤਿਆਵਾਂ, ਜਿਹੜੇ ਉਸ ਤੋਂ ਬਾਅਦ ਤੁਹਾਡੇ ਦਿਮਾਗੀ ਤੌਰ ਤੇ ਪਰੇਸ਼ਾਨ ਰਹਿਣਾ, ਡਿਪਰੈਸ਼ਨ ਜਿਹੜਾ ਹੈਗਾ, ਖੁਦਕੁਸ਼ੀਆਂ, ਸਭ ਕੁਝ ਜਿਹੜਾ ਹੈਗਾ ਬਹੁਤ ਵੱਧ ਜਾਣਾ। ਸੋ ਅੱਜ ਹੀ ਸਾਨੂੰ ਆਪਣੇ ਆਪ ਨੂੰ ਜਿਹੜਾ ਠੀਕ ਕਰਨ ਦੀ ਲੋੜ ਹੈ। ਸੋ ਇਹ ਚੀਜ਼ਾਂ ਆਪਾਂ ਨੋਟ ਕਰੀਏ ਤੇ ਆਪਣੀ ਵਧੀਆ ਜ਼ਿੰਦਗੀ ਇੱਕ ਆਪਾਂ ਜੀ ਸਕਦੇ ਹਾਂ।
ਜੀ ਦਰਅਸਲ ਕਾਫੀ ਗੱਲ ਹੋ ਕੇ ਵੱਡੀਆਂ ਗੱਲਾਂ ਕੀਤੀਆਂ ਨੇ। ਹਾਲਾਂਕਿ ਲੋਕਾਂ ਨੂੰ ਇਹ ਗੱਲਾਂ ਬੜੀ ਛੋਟੀ ਲੱਗਣਗੀਆਂ ਕਿ ਹਾਂ, ਸੋਸ਼ਲ ਮੀਡੀਆ ਹੋ ਗਿਆ, ਫੋਨ ਹੋ ਗਿਆ, ਬੜੀ ਨੋਰਮਲੀ ਗੱਲਾਂ ਨੇ, ਪਰ ਅਸਲ 'ਚ ਇਹਨਾਂ ਦੇ ਕਾਫੀ ਵੱਡੇ ਪ੍ਰਭਾਵ ਨੇ। ਤੇ ਤੁਹਾਡੇ ਤੋਂ ਅਸੀਂ ਉਮੀਦ ਕਰਦੇ ਹਾਂ, ਤੁਸੀਂ ਜਦੋਂ ਵੀ ਕਿਸੇ ਵੀ ਟੌਪਿਕ ਤੇ ਗੱਲਬਾਤ ਕਰਦੇ ਹੋ, ਉਸ 'ਤੇ ਕਾਫੀ ਅਜਿਹੇ ਵਿਚਾਰ ਦਿੰਦੇ ਹੋ ਜੋ ਲੋਕਾਂ ਦੇ ਕੰਮ ਆਉਣ ਵਾਲੇ ਹੁੰਦੇ ਨੇ। ਥੋੜਾ ਧੰਨਵਾਦ ਸਾਡੇ ਜੁੜਨ ਦੇ ਲਈ, ਆਪਣੇ ਵਿਚਾਰ ਅੱਗੇ ਰੱਖਣ ਦੇ ਲਈ।
ਇੱਕ ਦੀਪਨ ਦੀਪਨ, ਇੱਕ ਚੀਜ਼ ਮੈਂ ਇਹਦੇ ਵਿੱਚ ਹੋਰ ਜਿਹੜੀ ਹੈ ਉਹ ਐਡ ਕਰਨੀ ਚਾਹੁੰਦਾ।
ਹਾਂਜੀ ਹਾਂਜੀ ਜੀ ਜੀ। ਜੀ
ਤੁਸੀਂ ਯਾਰਾਂ ਦੋਸਤਾਂ ਨੂੰ ਮਿਲਦੇ ਹੋ ਕਿਤੇ, ਇਹ ਨੋਟ ਕਰ ਲਿਓ ਸਾਰੀਆਂ ਗੱਲਾਂ ਜਿਹੜੀਆਂ ਇਹ ਮੈਂ ਅਜਮਾਈਆਂ ਹੋਈਆਂ।
ਜੀ।
ਯਾਰਾਂ ਦੋਸਤਾਂ ਨੂੰ ਮਿਲਣਾ ਹੈ, ਪਰਿਵਾਰ ਸਮੇਤ ਕਿਤੇ ਕਿਸੇ ਫੈਮਿਲੀ ਦੇ ਕੋਲ ਗਏ ਹੋਏ ਹੋ, ਮਤਲਬ ਦੂਸਰੇ ਪਰਿਵਾਰ ਦੇ ਕੋਲ ਗਏ ਹੋਏ ਹੋ, ਉਹਨਾਂ ਦੇ ਘਰ ਡਿਨਰ ਹੈ, ਤੁਹਾਡੀ ਗੱਪਸ਼ਪ ਹੈ, ਤੁਸੀਂ 6 ਮਹੀਨਿਆਂ ਬਾਅਦ ਮਿਲੇ ਹੋ, 3 ਮਹੀਨਿਆਂ ਬਾਅਦ ਜਾਂ ਫਿਰ ਹਫ਼ਤੇ ਬਾਅਦ ਹੀ ਮਿਲੇ ਹੋ, ਉੱਥੇ ਜਾ ਕੇ ਵੀ ਤੁਸੀਂ ਆਪਣਾ ਮੋਬਾਈਲ ਨਹੀਂ ਛੱਡਦੇ ਤੇ ਜਿਨ੍ਹਾਂ ਦੇ ਘਰ ਤੁਸੀਂ ਗਏ ਹੁੰਦੇ ਹੋ ਉਹ ਵੀ ਆਪਣੇ ਮੋਬਾਈਲਾਂ ਦੇ ਵਿੱਚ ਵੜੇ ਰਹਿੰਦੇ ਆ। ਯਾਨੀ ਕਿ ਕਿੱਥੇ ਅਸੀਂ ਬਹਿ ਕੇ ਦਿਲ ਦੀਆਂ ਗੱਲਾਂ ਕਰਨੀਆਂ ਸੀ ਇੱਕ ਦੂਜੇ ਦੇ ਨਾਲ, ਉਹਨੂੰ ਆਪਣੀਆਂ ਦੱਸਣੀਆਂ ਸੀ, ਉਹਦੇ ਕੋਲੋਂ ਸੁਣਨੀਆਂ ਸੀ, ਉਹਦੇ ਸੋਲਿਊਸ਼ਨ ਨਿਕਲਣੇ ਸੀ। ਜੇ ਤੁਸੀਂ ਡਿਪਰੈਸਡ ਹੋ ਤਾਂ ਉਹਦੇ ਉੱਥੋਂ ਕੋਈ ਹੱਲ ਨਿਕਲਣਾ ਸੀ, ਪਰ ਤੁਸੀਂ ਵੀ ਆਪਣੇ ਮੋਬਾਈਲਾਂ 'ਚ ਵੜੇ ਰਹੇ ਤੇ ਉਹ ਪਰਿਵਾਰ, ਉਹ ਜਿਹੜੇ ਜਿਨ੍ਹਾਂ ਦੇ ਕੋਲ ਗਏ ਤੁਸੀਂ, ਉਹਨਾਂ ਦੇ ਬੱਚੇ ਵੀ, ਕਿਉਂਕਿ ਬੱਚੇ ਵੀ ਬੜੇ ਐਡਿਕਟਡ ਹੋ ਗਏ ਅੱਜ ਕੱਲ੍ਹ, ਛੋਟੇ ਛੋਟੇ ਬੱਚਿਆਂ ਨੂੰ ਉਹ ਵੀ ਰੋਣ ਨਾ, ਇਸ ਕਰਕੇ ਅਸੀਂ ਮੋਬਾਈਲ ਦੇ ਦਿੱਤੇ ਹੋਏ ਆ। ਸੋ ਬੱਚੇ ਆਪਣਾ ਮੋਬਾਈਲ, ਵੱਡੇ ਆਪਣਾ ਮੋਬਾਈਲ ਲੈ ਕੇ ਲੱਗੇ ਰਹਿੰਦੇ ਨੇ ਤੇ ਉਹ ਫਿਰ ਸਿਰਫ ਲੰਚ ਹੀ ਕਰਨ ਤੁਸੀਂ ਗਏ ਉੱਥੇ ਜਾਂ ਡਿਨਰ ਹੀ ਕਰਨ ਗਏ ਹੋ, ਉਸ ਤੋਂ ਬਾਅਦ ਹੈਲੋ ਹਾਈ ਕੀਤੀ ਤੇ ਉੱਠ ਕੇ ਆ ਗਏ। ਸੋ ਨਾ ਕੁਝ ਤੁਸੀਂ ਉਹਨਾਂ ਨੂੰ ਦੱਸਿਆ, ਨਾ ਉਹਨਾਂ ਨੇ ਤੁਹਾਨੂੰ ਕੁਝ ਦੱਸਿਆ। ਸੋ ਇਹ ਆਮ ਤੁਸੀਂ ਨੋਟ ਕਰਿਓ, ਜੇ ਤੁਸੀਂ ਯਾਰ ਦੋਸਤ ਕਿਤੇ ਬਾਹਰ ਵੀ ਮਿਲੇ ਹੋ, ਉੱਥੇ ਵੀ ਆਪਣੇ ਆਪਣੇ ਮੋਬਾਈਲ ਦੇ ਵਿੱਚ ਅਸੀਂ ਵੜੇ ਰਹਿੰਦੇ ਹਾਂ। ਉਹ ਆਪਣੇ ਮੋਬਾਈਲ ਦੇ ਵਿੱਚ ਆ, ਤੁਸੀਂ ਆਪਣੇ ਮੋਬਾਈਲ ਦੇ ਵਿੱਚ ਹੋ, ਕੋਈ ਗੱਲਬਾਤ ਨਹੀਂ। ਉਹ ਪਹਿਲੇ ਵਾਲੇ ਜ਼ਮਾਨੇ ਹੀ ਗਏ। ਤੁਸੀਂ ਦੇਖੋ ਕਿਵੇਂ ਸੱਥਾਂ ਦੀ ਗੱਲ ਕਰ ਲਓ, ਪਿੰਡ ਦੀਆਂ ਸੱਥਾਂ ਹੁੰਦੀਆਂ, ਉੱਥੇ ਕਿਵੇਂ ਬਜ਼ੁਰਗ ਠਾਠਾਂ ਮਾਰ ਕੇ ਹੱਸਦੇ ਹੁੰਦੇ ਸੀ, ਗੱਲਾਂ ਕਰਦੇ ਹੁੰਦੇ ਸੀ। ਸੋ ਉਹਨਾਂ ਨੂੰ ਕਿਤੇ ਡਿਪਰੈਸ਼ਨ ਹੋਇਆ? ਸੋ ਡਿਪਰੈਸ਼ਨ ਅੱਜ ਦੀ ਪੀੜ੍ਹੀ ਨੂੰ ਹੋ ਰਿਹਾ, ਉਹਦਾ ਕਾਰਨ ਹੀ ਇਹ ਹੈ ਕਿ ਅਸੀਂ ਮੋਬਾਈਲ ਦੇ ਗੁਲਾਮ ਹੋ ਕੇ ਰਹਿ ਗਏ ਹਾਂ, ਸੋਸ਼ਲ ਮੀਡੀਆ ਦੇ ਗੁਲਾਮ ਹੋ ਕੇ ਰਹਿ ਗਏ ਹਾਂ। ਸੋ ਇਹ ਤੋਂ ਬਾਹਰ ਨਿਕਲੀਏ ਤਾਂ ਬੜੀ ਖੂਬਸੂਰਤ ਜ਼ਿੰਦਗੀ ਹੈਗੀ ਹੈ, ਜੇਕਰ ਇਹਨੂੰ ਆਪਾਂ ਵਧੀਆ ਤਰੀਕੇ ਨਾਲ ਜੀ ਲਈਏ। ਬਹੁਤ ਧੰਨਵਾਦ ਜੀ।
ਜੀ, ਤੇ ਇਸੇ ਨਾਲ ਹੀ ਹੁਣ ਵੇਲਾ ਹੋ ਗਿਆ Pride Punjab TV ਦੇਖਦੇ ਦਰਸ਼ਕਾਂ ਨੂੰ ਇਜਾਜ਼ਤ ਲੈਣ ਦਾ। ਧੰਨਵਾਦ।